ਰਾਧਿਕਾ, ਰਾਜੇ, ਮੈਨੂੰ ਸੱਚੀ ਸੱਚੀ ਦੱਸ, ਮੇਰੀ ਭੈਣ ਕਿਰਨ ਉਧਰ ਕਿੱਦਾਂ?
ਲਵਪ੍ਰੀਤ ਤੇ ਮੰਮੀ ਬਸ ਮੈਨੂੰ ਘਰੋਂ ਕੱਢਣ ਦੀਆਂ ਸਕੀਮਾਂ ਲਗਾਉਂਦੇ ਪਏ ਸੀ।
ਜੇ ਗੱਲ ਹੋਊਗੀ ਸੁਣਨ ਵਾਲੀ, ਫਿਰ ਤਾਂ ਬਹਿ ਕੇ ਚੰਗੀ ਤਰ੍ਹਾਂ ਸੁਣ ਲੂੰਗਾ, ਤੇ ਜੇ ਕੋਈ ਹੱਲ ਕੱਢਣ ਵਾਲਾ ਹੋਇਆ, ਹੱਲ ਵੀ ਕੱਢ ਦੂੰਗਾ।
ਲੈ ਵੀਰੇ, ਇੰਨੀ ਮੈਂ ਤੁਹਾਡੀ ਜਾਨ ਸੌਖੀ ਕੀਤੀ ਆ ਤੇ ਤੁਸੀਂ 5000 ਰੁਪਇਆ ਪਾ ਕੇ ਬਸ, ਬੰਦਾ ਘੱਟੋ ਘੱਟ 50,000 ਰੁਪਇਆ ਤੇ ਪਾਉਂਦਾ।
ਮੈਨੂੰ ਸੋਚ ਕੇ ਨਾ ਬਹੁਤ ਦੁੱਖ ਲੱਗ ਰਿਹਾ ਵੀ ਉਹ ਬਗਾਨੀ ਧੀ ਨੂੰ ਘਰੋਂ ਕੱਢਣ ਵਾਲੀਆਂ ਵੀ ਬਗਾਨੀਆਂ ਹੀ ਨੇ ਇਸ ਘਰ ਦੀਆਂ।
ਮੰਮੀ, ਰਾਤ ਤਾਂ ਆਪਾਂ ਬਾਬਾ ਜੀ ਕੋਲ ਕੱਢ ਲਈ, ਹੁਣ ਕਿੱਥੇ ਚੱਲਿਆ? ਬਾਬਾ ਜੀ ਕੋਲ ਰਹਿ ਲੈਂਦੇ ਆ।
ਪੁੱਤ, ਬਾਬਾ ਜੀ ਕੋਲ ਤਾਂ ਜਿੰਨੀ ਦੇਰ ਮਰਜ਼ੀ ਰਹਿ ਲਓ, ਉਹਨਾਂ ਨੇ ਕਿਹੜਾ ਕੁਝ ਕਹਿਣਾ ਹੈ? ਪਰ ਆਪਾਂ ਨੂੰ ਜ਼ਿੰਦਗੀ ਜੀਣ ਵਾਸਤੇ ਕੁਝ ਤਾਂ ਸੋਚਣਾ ਪੈਣਾ।
ਮੰਮੀ, ਦਾਦੀ ਨੇ ਤਾਂ ਘਰੋਂ ਕੱਢਤਾ, ਨਾਨੀ ਕੋਲ ਤੁਸੀਂ ਜਾਣਾ ਨਹੀਂ, ਹੁਣ ਜਾਣਾ ਕਿੱਥੇ ਹੈ?
ਪੁੱਤ, ਕੁਝ ਸਮਝ ਨਹੀਂ ਆ ਰਿਹਾ ਮੈਨੂੰ ਤਾਂ। ਤੇਰੇ ਦਿਮਾਗ 'ਚ ਕੋਈ ਆਈਡੀਆ ਹੈਗਾ?
ਮੰਮੀ, ਮੈਂ ਤਾਂ ਕਹਿੰਦੀ ਹਾਂ ਗੁਰੂ ਘਰ ਠੀਕ ਹੈ, ਤਿੰਨ ਟਾਈਮ ਤਾਂ ਸੋਹਣਾ ਲੰਗਰ ਮਿਲਦਾ ਹੈ ਨਾ।
ਪੁੱਤ, ਬਾਬਾ ਜੀ ਕੋਲ ਤਾਂ ਉਹ ਲੋਕ ਰਹਿੰਦੇ ਨੇ ਜਿਨ੍ਹਾਂ ਦੀ ਸੇਵਾ ਬਾਬਾ ਜੀ ਨੇ ਆਪ ਲਗਵਾਈ ਹੋਵੇ। ਆਪਣੀ ਪੁੱਤ ਓਨੀ ਕਿਸਮਤ ਹੈ ਨਹੀਂ।
ਮੰਮੀ, ਰਾਮ ਤਾਂ ਹੁਣੇ ਉੱਠਿਆ ਸੀਗਾ, ਤੁਸੀਂ ਉਹਨੂੰ ਫੇਰ ਕਿਉਂ ਸਵਾਈ ਜਾਂਦੇ ਹੋ?
ਗੁੰਨੂ, ਮੈਂ ਤਾਂ ਇਹਨੂੰ ਸਵਾਰੀ ਹੈ, ਜੇ ਉੱਠੂਗੀ ਤਾਂ ਇਹਨੂੰ ਭੁੱਖ ਲੱਗੂਗੀ, ਜੇ ਭੁੱਖ ਲੱਗੂਗੀ ਤਾਂ ਦੁੱਧ ਮੰਗੂਗੀ, ਮੈਂ ਕਿੱਥੋਂ ਲਿਆ ਕੇ ਦੇਵਾਂ?
ਮੰਮੀ, ਰਹਿਮ ਤਾਂ ਹੱਸਿਆ ਹੀ, ਇਹਨੂੰ ਕੁਝ ਯਾਦ ਆ ਗਿਆ।
ਐ ਟਾਈਮ ਨਾ ਮੈਂ ਤੈਨੂੰ ਸਕੂਲੋਂ ਲੈ ਕੇ ਆਨੀ ਆ ਤੇ ਇਹਨੂੰ ਰਸਤੇ ਤੋਂ ਚੀਜ਼ ਖਵਾਨੀ ਆ, ਇਹਨੂੰ ਇਹ ਟਾਈਮ ਵੀ ਯਾਦ ਹੈ।
ਕੋਈ ਨਾ ਮੰਮੀ, ਆਪਾਂ ਦੋਨੋਂ ਧੀਆਂ ਤੁਹਾਡਾ ਸਹਾਰਾ ਬਣਨਗੀਆਂ।
ਮੰਮੀ, ਤੁਹਾਨੂੰ ਮੁੰਡਿਆਂ ਦਾ ਤਾਨਾ ਮਾਰਦੇ ਸੀ ਨਾ, ਅਸੀਂ ਧੀਆਂ ਮੁੰਡਿਆਂ ਤੋਂ ਅੱਗੇ ਵੱਧ ਕੇ ਦਿਖਾਵਾਂਗੇ।
ਪੁੱਤ, ਹੁਣ ਮੇਰੀ ਵੀ ਜਿੱਦ ਹੈ ਤੁਹਾਨੂੰ ਵੱਡੇ ਹੋ ਕੇ ਵਧੀਆ ਇਨਸਾਨ ਬਣਾ ਸਕਾਂ, ਇਹਨਾਂ ਨੂੰ ਵੀ ਦਿਖਾਵਾਂ ਮੈਂ ਕੁੜੀਆਂ ਮੁੰਡਿਆਂ 'ਚ ਕੋਈ ਫਰਕ ਨਹੀਂ ਹੈਗਾ।
ਚਲੋ ਮੰਮੀ, ਜਾਂ ਫਿਰ ਗੁਰੂ ਘਰ ਚੱਲੋ ਜਾਂ ਫਿਰ ਆ ਰਾਹ ਜਿੱਧਰ ਨੂੰ ਜਾਂਦਾ ਉਧਰ ਚੱਲ ਪੋ।
ਠੀਕ ਹੈ ਪੁੱਤ, ਤੂੰ ਨਾ ਐਂ ਕਰ, ਜਾ ਕੇ ਨਾ ਪਾਣੀ ਭਰ ਰਿਹਾ ਗੁਰੂ ਘਰ ਤੋਂ, ਉੱਠੂਗੀ ਤਾਂ ਕੁਛ ਮੰਗੂਗੀ, ਦੁੱਧ ਵਾਸਤੇ ਤਾਂ ਤੈਨੂੰ ਪਤਾ ਹੈ ਆਪਣੇ ਕੋਲ ਪੈਸੇ ਹੈ ਨਹੀਂ। ਉੱਠ ਕੇ ਰੋਵੇ ਨਾ ਤੇ ਪਾਣੀ ਫਿਰ ਪਿਲਾ ਦਾਂਗੇ ਆਪਾਂ।
ਮੰਮੀ, ਕਮਾਲ ਦੀ ਗੱਲ ਕਰਦੇ ਹੋ, ਸਾਰੀ ਦੁਨੀਆ ਨੂੰ ਦੇਣ ਵਾਲਾ ਮੇਰੀ ਭੈਣ ਨੂੰ ਦੁੱਧ ਨਹੀਂ ਦੇ ਸਕਦਾ? ਹੁਣੇ ਲੈ ਕੇ ਆਈ ਮੈਂ ਦੁੱਧ। ਬਾਬਾ ਜੀ, ਇੱਕ ਗੱਲ ਸੁਣ ਲਓ ਤੁਸੀਂ ਮੇਰੀ, ਮੇਰੀ ਭੈਣ ਨੂੰ ਤੇ ਮੇਰੀ ਮਾਂ ਨੂੰ ਕੋਈ ਵੀ ਦੁੱਖ ਨਹੀਂ ਚਾਹੀਦਾ, ਮੈਨੂੰ ਸਾਰਾ ਕੁਝ ਦੇ ਦਿਓ ਤੁਸੀਂ ਦੁੱਖ।
ਆ ਨਾ ਤੁਹਾਡੀ ਰਜਨੀ ਭਾਬੀ ਦੀ ਬੜੀ ਗਲਤ ਗੱਲ ਆ। ਜਦੋਂ ਆਪਾਂ ਇਕੱਠੇ ਰਹਿੰਦੇ ਸੀ ਉਦੋਂ ਵੀ ਛਿੰਝਾਂ ਪਾਉਂਦੀ ਸੀ, ਜੇ ਹੁਣ ਅਲੱਗ ਹੋ ਗਏ ਆ ਤਾਂ ਵੀ ਛਿੰਝਾਂ ਪਾਉਂਦੀ ਆ, ਤੇ ਹੁਣ ਨੂੰਹਾਂ 'ਚ ਵੀ ਫਰਕ ਕਰਨ ਲੱਗ ਗਈ ਆ।
ਵੈਸੇ ਨਾ ਮੇਰਾ ਬਣਦਾ ਨਹੀਂ ਸੀ ਉਹਨਾਂ ਦੇ ਸ਼ਰੀਕਿਆਂ 'ਚ ਆਉਣਾ, ਫਿਰ ਮੇਰਾ ਦਿਲ ਕੀਤਾ ਇੱਕ ਵਾਰ ਤੁਹਾਡੇ ਕੋਲ ਜਾ ਕੇ ਸਲਾਹ ਲੈ ਲਾਂ, ਕੋਈ ਹੱਲ ਹੀ ਨਿਕਲ ਜਾਵੇ।
ਕਿਰਨ, ਇਹ ਤੇਰੀ ਚਾਚੀ ਹੈ, ਮੈਂ ਤੇਰਾ ਚਾਚਾ ਆ। ਤੂੰ ਸਾਡੇ ਘਰ ਦੀ ਨੂੰਹ ਹੈ, ਤੇਰਾ ਸੁੱਖ ਦੁੱਖ ਵੰਡਣਾ ਸਾਡਾ ਫਰਜ਼ ਹੈ।
ਚਾਚਾ ਜੀ, ਲਵਪ੍ਰੀਤ ਦੀ ਬਹੁਤ ਉੱਥੇ ਬੁੱਕਤ ਹੈ ਤੇ ਮੇਰੀਆਂ ਧੀਆਂ ਕਰਕੇ ਕੋਈ ਬੁੱਕਤ ਨਹੀਂ।
ਰਿਸ਼ਤੇ ਵਿੱਚ ਨਾ ਅਸੀਂ ਦਰਾਣੀਆਂ ਜਠਾਣੀਆਂ ਆ, ਤੇ ਜਦੋਂ ਮਰਜ਼ੀ ਦੇਖ ਲਓ ਆ ਰਜਨੀ ਆਪਣਾ ਹੀ ਰੋਹਬ ਪਾਉਂਦੀ ਰਹਿੰਦੀ ਆ।
ਚਾਚੀ ਜੀ ਤੇ ਚਾਚਾ ਜੀ, ਮੈਂ ਨਾ ਉਸ ਘਰ 'ਚ ਹੀ ਵਸਣਾ ਚਾਹੁੰਦੀ ਹਾਂ, ਹੁਣ ਤੁਸੀਂ ਕੋਈ ਹੱਲ ਕੱਢੋ।
ਕਿਰਨ ਪੁੱਤ, ਹੁਣ ਤੂੰ ਮੰਨਦੀ ਹੈ ਨਾ, ਘਰੋਂ ਭੱਜ ਕੇ ਤੂੰ ਵਿਆਹ ਕਰਕੇ ਗਲਤੀ ਕੀਤੀ ਹੈ? ਕਿਰਨ, ਮੈਂ ਤੈਨੂੰ ਕੋਈ ਤਾਨਾ ਨਹੀਂ ਮਾਰਿਆ ਪੁੱਤ, ਜੇ ਤੂੰ ਅਰੇਂਜ ਮੈਰਿਜ ਕੀਤੀ ਹੁੰਦੀ ਨਾ, ਤੇਰਾ ਪੇਕਾ ਤੇਰੇ ਨਾਲ ਖੜਦਾ।
ਚਾਚਾ ਜੀ, ਗਲਤੀ ਤਾਂ ਮੇਰੇ ਤੋਂ ਬਹੁਤ ਵੱਡੀ ਹੋਈ ਹੈ, ਤਾਂ ਹੀ ਤਾਂ ਮੈਂ ਆਪਣੇ ਪੇਕੇ ਨਹੀਂ ਜਾ ਰਹੀ। ਅੱਜ ਮੈਂ ਉਹਨਾਂ ਦੇ ਘਰੇ ਕਿਹੜਾ ਮੂੰਹ ਲੈ ਕੇ ਜਾਵਾਂ? ਜਦੋਂ ਉਹਨਾਂ ਨੇ ਕਹਿਣਾ ਭੱਜਣ ਲੱਗੇ ਸੀ ਉਦੋਂ ਨਹੀਂ ਸਾਡਾ ਖਿਆਲ ਆਇਆ।
ਚਲੋ ਜੀ, ਹੁਣ ਬੱਸ ਵੀ ਕਰੋ ਵਿਚਾਰੀ ਨੂੰ ਕਹਿਣਾ। ਜਦੋਂ ਇਹਦਾ ਵਿਆਹ ਹੋਇਆ ਸੀ ਉਦੋਂ ਨਿਆਣ ਮੱਤ ਸੀ, ਨਹੀਂ ਸਮਝ ਸੀਗੀ, ਹੋ ਗਈ ਗਲਤੀ।
ਚਾਚਾ ਜੀ, ਇਸ ਗਲਤੀ ਦੀ ਮਾਫੀ ਤਾਂ ਮੈਂ ਆਪਣੇ ਭਰਾਵਾਂ ਦੇ ਪੈਰਾਂ 'ਚ ਡਿੱਗ ਕੇ ਵੀ ਮੰਗ ਲਵਾਂ, ਪਰ ਇੱਕ ਵਾਰ ਮੈਨੂੰ ਬੁਲਾਉਣ ਤਾਂ ਸਹੀ।
ਚੱਲ ਕੁੜੀਏ, ਪਹਿਲਾਂ ਮੈਂ ਰਜਨੀ ਭਾਬੀ ਕੋਲ ਜਾ ਕੇ ਆਨਾ, ਫਿਰ ਬੈਠ ਕੇ ਤੇਰੇ ਬਾਰੇ ਗੱਲ ਕਰਦਾ, ਫਿਰ ਤੈਨੂੰ ਵਸਾਨੇ ਆ ਉੱਥੇ। ਕਿਰਨ ਪੁੱਤ, ਹੋ ਸਕੇ ਤਾਂ ਮੈਂ ਤੇਰੇ ਪੇਕਿਆਂ ਤੱਕ ਵੀ ਜਾਊਂਗਾ।
ਬਸ ਚਾਚਾ ਜੀ, ਮੈਂ ਤਾਂ ਇਹੀ ਚਾਹੁੰਦੀ ਹਾਂ, ਮੇਰੀਆਂ ਕੁੜੀਆਂ ਨੂੰ ਨਾਨਕਿਆਂ ਦਾ ਪਿਆਰ ਤਾਂ ਮਿਲਿਆ ਨਹੀਂ ਤੇ ਦਾਦਕਿਆਂ ਤੋਂ ਵੀ ਵਾਂਝੀਆਂ ਨਾ ਰਹਿ ਜਾਣ।
ਤੇਰੀ ਸੱਸ ਕਿੰਨੀ ਨਾ ਸਮਝ ਹੈਗੀ ਆ, ਹੈ? ਪੋਤੇ ਦਾ ਐਡਾ ਮੋਹ ਸੀਗਾ, ਆ ਪੋਤੀਆਂ ਵੀ ਤਾਂ ਢਿੱਡ ਪੜਵਾ ਕੇ ਜੰਮੀਆਂ ਆ, ਉਹਨੂੰ ਜਰਾ ਫਿਕਰ ਨਹੀਂ ਆਈ ਕਿ ਕਿੱਦਾਂ ਕੱਢ ਦਿੱਤਾ ਧੀਆਂ ਵਿਚਾਰੀਆਂ ਨੂੰ।
ਛੋਟੇ ਪਾਪਾ, ਜਦੋਂ ਦਾਦੀ ਏਕਮ ਲਈ ਕੋਈ ਬਿਸਕੁਟ ਲੈ ਕੇ ਆਂਦੇ ਸੀ ਨਾ, ਉਦੋਂ ਮੈਨੂੰ ਨਾ ਚੜਾ ਚੜਾ ਕੇ ਖਾਂਦੇ ਸੀਗੇ, ਮੈਨੂੰ ਥੋੜੀ ਜਿਹੀ ਵੀ ਨਹੀਂ ਦਿੰਦੇ ਸੀਗੇ।
ਆ ਦੇਖ ਲਓ ਜੀ, ਆ ਭੋਰਾ ਭੋਰਾ ਨਿਆਣਿਆਂ ਨਾਲ ਹੁਣੇ ਇਦਾਂ ਦਾ ਵਿਤਕਰਾ ਕਰਨ ਲੱਗ ਗਏ, ਵੱਡੇ ਹੋ ਕੇ ਇਹਨਾਂ ਨਾਲ ਆਪੇ ਸ਼ਰੀਕਾ ਭਾਈਚਾਰਾ ਪੈਦਾ ਹੋ ਜਾਣਾ ਆ।
ਬਸ ਚਾਚਾ ਜੀ ਤੇ ਚਾਚੀ ਜੀ, ਮੇਰਾ ਘਰ ਵਸਦਾ ਕਰ ਦਿਓ, ਮੈਂ ਤੁਹਾਡਾ ਸਾਰੀ ਉਮਰ ਦੇਣਾ ਨਹੀਂ ਦੇ ਸਕਦੀ।
ਜਾਓ ਜੀ, ਤੁਸੀਂ ਉੱਠੋ, ਜਵਾਕਾਂ ਵਾਸਤੇ ਚੀਜ਼ ਲੈ ਕੇ ਆਓ ਤੇ ਮੈਂ ਰਜਨੀ ਨੂੰ ਫੋਨ ਲਾਨੀ ਆ। ਤੇ ਕੁੜੀਏ, ਤੂੰ ਬਾਥਰੂਮ ਖੁੱਲਾ ਆ, ਨੁਹਾ ਧਵਾ ਬੱਚਿਆਂ ਨੂੰ ਤੇ ਆਪ ਵੀ ਨੁਹਾ ਤੇ ਰੋਟੀ ਪਾਣੀ ਵੀ ਖਾ ਤੇ ਨਾਲੇ ਬੱਚਿਆਂ ਨੂੰ ਵੀ ਖਵਾ, ਠੀਕ ਆ?
ਠੀਕ ਹੈ ਚਾਚੀ ਜੀ। ਮੰਨੂ, ਚੱਲ ਬੈਗ ਚੋਂ ਕੱਪੜੇ ਕੱਢ।
ਰੱਬਾ, ਜੇ ਇਹਦੀ ਝੋਲੀ ਵਿੱਚ ਮੁੰਡਾ ਜੇ ਪਾ ਦਿੰਦਾ, ਤੇਰਾ ਘਰ ਵਸਦਾ ਹੋ ਜਾਂਦਾ, ਤੇਰਾ ਕੁਝ ਘਸਦਾ ਸੀ?
ਮੰਮੀ, ਐਡੀ ਕਿਹੜੀ ਗੱਲ ਹੋ ਗਈ? ਮੈਂ ਹੁਣੇ ਤਾਂ ਦੁਕਾਨ ਤੇ ਗਿਆ ਸੀ, ਤੁਸੀਂ ਫਿਰ ਫੋਨ ਲਾ ਕੇ ਮੈਨੂੰ ਬੁਲਾ ਲਿਆ।
ਮੰਮੀ, ਮੈਂ ਗਾਹਕ ਛੱਡ ਕੇ ਆਇਆ ਦੁਕਾਨ ਤੇ, ਐਡਾ ਕੀ ਐਮਰਜੈਂਸੀ ਕੰਮ ਪੈ ਗਿਆ ਸੀ?
ਆ ਸਾਰੇ ਸਿਆਪੇ ਨਾ ਤੇਰੇ ਵਾਲੀ ਦੇ ਪਾਏ ਹੋਏ ਨੇ, ਸਾਡੇ ਸ਼ਰੀਕਾਂ ਦੇ ਜਾ ਕੇ ਬਹਿ ਗਈ ਆ।
ਮੰਮੀ, ਤੁਹਾਡਾ ਕਹਿਣ ਦਾ ਕੀ ਮਤਲਬ ਹੈ? ਕਿਰਨ ਉਧਰ ਚਾਚਾ ਚਾਚੀ ਕੋਲ ਚਲੀ ਗਈ?
ਆਹੋ, ਉੱਧਰ ਜਾ ਕੇ ਚਾਚਾ ਚਾਚੀ ਨੂੰ ਪਤਾ ਨਹੀਂ ਕੀ ਪੱਟੀਆਂ ਪੜਾਈਆਂ ਨੇ। ਚਾਚਾ ਚਾਚੀ ਦਾ ਫੋਨ ਆਇਆ ਸੀ, ਕਹਿੰਦੇ ਅਸੀਂ ਆ ਰਹੇ ਹਾਂ ਤੇ ਆਣ ਕੇ ਗੱਲ ਕਰਦੇ ਆ।
ਲਵਪ੍ਰੀਤ, ਜੇ ਕਿਰਨ ਮੇਰੇ ਮੂਹਰੇ ਆ ਕੇ ਦੁਬਾਰਾ ਹੱਥ ਜੋੜਦੀ ਨਾ, ਤੇ ਮੈਂ ਉਹਨੂੰ ਅੰਦਰ ਵਾੜ ਵੀ ਲੈਣਾ ਸੀ ਆ, ਪਰ ਆ ਜਿਹੜੇ ਮੇਰੇ ਸ਼ਰੀਕਾਂ ਵੱਲ ਚੱਲ ਗਈ ਨਾ, ਹੁਣ ਤਾਂ ਉਹਦਾ ਪੱਤਾ ਕੱਟਿਆ ਹੀ ਗਿਆ।
ਮੰਮੀ, ਜਦੋਂ ਚਾਚੇ ਕੇ ਆਪਾਂ ਨਹੀਂ ਆਂਦੇ, ਚਾਚਾ ਆਪਣੇ ਨਹੀਂ ਆਉਂਦਾ, ਤੇ ਕਿਰਨ ਦਾ ਕੀ ਮਤਲਬ ਸੀ ਉਧਰ ਜਾਣ ਦਾ?
ਵੀਰੇ, ਜਦੋਂ ਭਾਬੀ ਨੂੰ ਅਸੀਂ ਕੱਢ ਹੀ ਦਿੱਤਾ, ਉਹਨੇ ਤਾਂ ਕਿਤੇ ਤਾਂ ਕਿਤੇ ਸਹਾਰਾ ਭਾਲਣਾ ਹੀ ਸੀਗਾ।
ਮੰਮੀ, ਮੈਂ ਤੁਹਾਨੂੰ ਕਿਹਾ ਸੀ ਨਾ ਕੱਲੇ ਸਵਰਨੇ ਵੀਰੇ ਨੂੰ ਫੋਨ ਕਰਕੇ ਬੁਲਾਓ, ਇਹਨਾਂ ਨੂੰ ਫੋਨ ਕਦ ਲਈ ਕੀਤਾ? ਇਹਨਾਂ ਨੂੰ ਭਾਬੀ ਦਾ ਹੇਜ ਬਾਲਾ ਹੀ ਆਉਂਦਾ।
ਜਿਵੇਂ ਤੁਹਾਡਾ ਦਿਲ ਕਰਦਾ ਉਵੇਂ ਕਰ ਲਓ, ਮੈਂ ਚੱਲ ਜਾਂਦਾ।
ਨਾ, ਤੂੰ ਇੱਥੇ ਹੀ ਬੈਠਾ ਰਹਿ ਬਸ, ਨਾ ਤੂੰ ਵਿੱਚ ਕੁਝ ਬੋਲੀ ਨਾ। ਜੇ ਤੇਰਾ ਚਾਚਾ ਔਖਾ ਭਾਰਾ ਹੋਊਗਾ ਨਾ, ਤੂੰ ਉਹਨੂੰ ਨਾ ਘੂਰੀ ਵੱਟ ਲਈ।
ਮੰਮੀ, ਜੇ ਚਾਚਾ ਆਰਾਮ ਨਾਲ ਗੱਲ ਕਰੂਗਾ ਨਾ, ਤਾਂ ਆਪਾਂ ਆਰਾਮ ਨਾਲ ਗੱਲ ਕਰਾਂਗੇ, ਜੇ ਔਖਾ ਹੋਊਗਾ ਤਾਂ ਆਪਾਂ ਵੀ ਔਖੇ ਹੋਵਾਂਗੇ।
ਵੀਰੇ, ਮੈਂ ਤਾਂ ਏਦਾਂ ਕਹਿੰਦੀ ਸੀਗੀ ਕਿ ਚਾਚੇ ਦੇ ਇੱਧਰ ਆਉਣ ਤੋਂ ਪਹਿਲਾਂ ਤੁਸੀਂ ਉੱਧਰ ਚੱਲ ਜਾਓ ਤੇ ਜਾ ਕੇ ਕਿਰਨ ਦੇ ਦੋ ਸੁੱਟੋ ਕਿ ਉੱਥੇ ਕੀ ਕਰਨ ਗਈ ਏ, ਪੇਕੇ ਜਾਂਦੀ।
ਲਵਪ੍ਰੀਤ, ਇਹ ਵੀ ਕਿਸੇ ਨੇ ਉਹਨੂੰ ਦਿਮਾਗ ਦਿੱਤਾ ਹੋਣਾ ਵੀ ਜਾ ਉੱਥੇ ਸ਼ਰੀਕਾਂ 'ਚ ਜਾ, ਤੂੰ ਤਾਂ ਉਹਨਾਂ ਦੀ ਬਣਦੀ ਨਹੀਂ, ਐਦਾਂ ਬੇਇੱਜ਼ਤੀ ਕਰਵਾ।
ਸਵਰਨੇ, ਇਹ ਤਾਂ ਤੇਰੀ ਚਾਚੀ ਨੂੰ ਸਮਝਣਾ ਚਾਹੀਦਾ ਸੀ ਵੀ ਉਹਨੂੰ ਅਸੀਂ ਜ਼ਰੂਰੀ ਆ ਕਿ ਕਿਰਨ ਜ਼ਰੂਰੀ ਆ।
ਚਲੋ ਮੰਮੀ, ਕੋਈ ਨਾ, ਦੇਖ ਲੈਂਦੇ ਆ ਕੀ ਕਹਿੰਦੇ ਕੀ ਆ ਉਹ।
ਸਤਿ ਸ਼੍ਰੀ ਅਕਾਲ।
ਕੀ ਗੱਲ ਚਾਚੀ, ਗੁੱਸਾ ਨੱਕ ਤੇ ਹੀ ਬੈਠਾ ਹੈ?
ਬਹੁਤਾ ਨਾ ਸਵਰਨੇ ਅਣਜਾਣ ਨਾ ਬਣ। ਤੈਨੂੰ ਨਹੀਂ ਪਤਾ ਮੈਂ ਇੱਥੇ ਕਿਉਂ ਆਈ ਆ? ਪੂਰੇ 3 ਸਾਲਾਂ ਬਾਅਦ ਇੱਥੇ ਪੈਰ ਰੱਖਿਆ ਮੈਂ।
ਉਹ ਦਰਾਣੀ ਜੀ, ਤੁਸੀਂ ਮੁੰਡੇ ਨਾਲ ਕੀ ਗੱਲ ਕਰਦੇ ਆ? ਮੁੰਡੇ ਦੀ ਮਾਂ ਬੈਠੀ ਐ ਇੱਧਰ। ਦੱਸੋ, 3 ਸਾਲ ਬਾਅਦ ਅੱਜ ਆਣ ਕਿੱਦਾਂ ਹੋ ਗਿਆ ਇੱਧਰ?
ਦੇਖੋ ਭਾਬੀ ਜੀ, ਅਸੀਂ ਲੜਨ ਨਹੀਂ ਆਏ ਤੁਹਾਡੇ ਨਾਲ, ਨਾ ਸਾਡਾ ਤੁਹਾਡੇ ਨਾਲ ਇੱਟ ਕੁੱਤੇ ਦਾ ਵੈਰ ਹੈ। ਤੁਹਾਡੀ ਨੂੰਹ ਉੱਧਰ ਆਈ ਬੈਠੀ ਹੈ, ਉਹਨੂੰ ਕੱਢੋ ਨਾ, ਇੱਧਰ ਲਿਆ ਕੇ ਵਸਾਓ ਤੁਸੀਂ।
ਦੇਖੋ ਜੀ, ਇਹਦੇ ਵਿੱਚ ਨਾ ਮੈਨੂੰ ਤੁਹਾਡੀ ਕੋਈ ਸਲਾਹ ਦੀ ਲੋੜ ਨਹੀਂ। ਨੂੰਹ ਮੇਰੀ ਤੇ ਡਿਸੀਜਨ ਵੀ ਮੇਰਾ ਹੀ ਹੋਊਗਾ।
ਚਾਚਾ ਜੀ, ਸਾਰੀ ਉਮਰ ਕਿਰਨ ਨਾਲ ਮੈਂ ਹੀ ਰਹਿਣਾ ਹੈ, ਤੇ ਜਦੋਂ ਉਹਨੂੰ ਮੈਂ ਹੀ ਨਹੀਂ ਰੱਖਣਾ ਚਾਹੁੰਦਾ ਤੇ ਫਿਰ ਮੈਂ ਉਹਦੇ ਨਾਲ ਕਿੱਦਾਂ ਰਹਾਂ?
ਸਵਰਨੇ, ਥੋੜੀ ਸ਼ਰਮ ਕਰੀਦੀ ਆ। ਪਹਿਲਾਂ ਤੂੰ ਉਹਨੂੰ ਘਰੋਂ ਭਜਾ ਕੇ ਉਹਦਾ ਪੇਕਾ ਘਰ ਛੜਾ ਦਿੱਤਾ, ਹੁਣ ਤੂੰ ਉਹਨੂੰ ਸਹੁਰੋਂ ਵੀ ਕੱਢ ਦਿੱਤਾ। ਤੂੰ ਕਿੱਥੇ ਭਰੇਂਗਾ?
ਚਾਚਾ ਜੀ, ਚਾਚੀ ਜੀ, ਇਹੀ ਗੱਲ ਤਾਂ ਮੈਂ ਬਾਈ ਨੂੰ ਸਮਝਾਉਂਦਾ ਪਿਆ, ਪਰ ਬਾਈ ਸਮਝਦਾ ਨਹੀਂ ਪਿਆ ਗੱਲ ਨੂੰ।
ਨਹੀਂ, ਤੁਹਾਨੂੰ ਹੁਣ ਕਿਸੇ ਨੇ ਕਿਹਾ ਸੀ ਵਿੱਚ ਬੋਲਣ ਨੂੰ? ਐਵੇਂ ਬੋਲੀ ਜਾਂਦੇ ਹੋ।
ਨਾ ਤੈਨੂੰ ਕਿਸੇ ਨੇ ਕਿਹਾ ਵਿੱਚ ਬੋਲਣ ਨੂੰ? ਤੂੰ ਉਦਾਂ ਹੀ ਬੋਲੀ ਜਾਂਦੀ ਆ।
10 ਮਿੰਟ ਹੋ ਗਏ ਕੁੜੀਏ ਤੇਰੇ ਕੋਲ ਬੈਠੇ ਸਾਨੂੰ, ਫਰਜ਼ ਨਹੀਂ ਬਣਦਾ ਤੇਰਾ ਚਾਹ ਪਾਣੀ ਪੁੱਛਣ ਨੂੰ? ਇਹਨੂੰ ਕਹਿੰਦੇ ਆ ਸਿਰੇ ਚੜਾਉਣਾ ਭਾਬੀ ਜੀ।
ਤੁਸੀਂ ਨਾ ਚਾਹ ਪੀਣੀ ਚਾਹ ਪੀਓ, ਰੋਟੀ ਖਾਣੀ ਰੋਟੀ ਖਾਓ, ਪਰ ਮੇਰੀ ਨੂੰਹ ਨੂੰ ਨਾ ਫਾਲਤੂ ਬੋਲਣ ਦੀ ਕੋਈ ਲੋੜ ਨਹੀਂ ਹੈ।
ਦੀਦੀ, ਮੈਂ ਵੀ ਤੁਹਾਡਾ ਹਿਸਾਬ ਲਾ ਹੀ ਲਿਆ। ਜਿਹਨੂੰ ਤੁਸੀਂ ਅਕਲ ਦੇਣੀ ਸੀਗੀ ਉਹਨੂੰ ਤੁਸੀਂ ਦਿੰਦੇ ਨਹੀਂ, ਤੇ ਜਿਹਨੇ ਘਰ ਜੋੜ ਕੇ ਰੱਖਣਾ ਸੀ ਉਹਨੂੰ ਤੁਸੀਂ ਬਾਹਰ ਕੱਢਿਆ ਹੋਇਆ।
ਤੁਹਾਡੀ ਹਜੇ ਨੂੰਹ ਨਹੀਂ ਨਾ ਆਈ, ਜਦੋਂ ਨੂੰਹ ਆਏਗੀ, ਉਹਦੇ ਧੀ ਹੋਏਗੀ ਤਾਂ ਆਂਢ ਗੁਆਂਢ ਤੁਹਾਨੂੰ ਤਾਨੇ ਮਾਰੇਗਾ, ਫੇਰ ਤੁਹਾਨੂੰ ਮੇਰਾ ਦਰਦ ਸਮਝ ਆਏਗਾ।
ਨਾ ਨਾ ਦੀਦੀ, ਤੁਹਾਡੇ ਵਿੱਚ ਨਾ ਜਰਾ ਵੀ ਬਦਲਾਵ ਨਹੀਂ ਆਇਆ, ਤੁਸੀਂ ਉਦਾਂ ਦੇ ਉਦਾਂ ਹੀ ਹੋ। ਨਾ ਆਂਢ ਗੁਆਂਢ ਨੂੰ ਸੁਪਨੇ ਆਉਂਦੇ ਆ ਕਿ ਤੁਸੀਂ ਪੋਤਾ ਪੋਤੀ ਵਿੱਚ ਫਰਕ ਕਰਦੇ ਹੋ? ਤੁਸੀਂ ਤਾਂ ਆਪ ਹੀ ਸੱਦਾ ਦਿੰਦੇ ਉਹਨਾਂ ਨੂੰ।
ਚਾਚੀ, ਥੋੜਾ ਹਿਸਾਬ ਨਾਲ, ਘਰ ਵੀ ਮੇਰਾ ਤੇ ਮਾਂ ਵੀ ਮੇਰੀ ਹੈ, ਥੋੜਾ ਤਰੀਕੇ ਨਾਲ ਗੱਲ ਕਰੋ।
ਤਰੀਕਾ ਕਾਕਾ ਸਾਨੂੰ ਵੀ ਤੇਰਾ ਸਹੀ ਨਹੀਂ ਲੱਗਿਆ। ਪਹਿਲਾਂ ਘਰੋਂ ਭਜਾ ਲਈ, ਫੇਰ ਘਰੋਂ ਕੱਢ ਦਿੱਤੀ ਤੂੰ।
ਬਾਈ, ਹਜੇ ਵੀ ਟਾਈਮ ਹੈਗਾ, ਭਾਬੀ ਚਾਚੇ ਹੁਣਾਂ ਘਰੇ ਹੀ ਆ, ਜਾ ਕੇ ਤੁਸੀਂ ਲੈ ਆਓ।
ਬਾਈ, ਹੁਣ ਕੱਢਤੀ ਤਾਂ ਕੱਢਤੀ। ਚਾਚਾ ਨਾਲ ਤੁਹਾਡੇ ਕੋਲ ਕਦੋਂ ਆਈ ਆ ਉਹ?
2 ਕੁ ਘੰਟੇ ਪਹਿਲਾਂ ਆਈ ਹੈ।
ਚਾਚਾ, ਕੱਢੀ ਤਾਂ ਮੈਂ ਕੱਲ ਦੀ ਆ ਉਹ, ਵੈਸੇ ਰਾਤ ਕਿੱਥੇ ਰਹੀ ਹੋਊਗੀ? ਹੁਣ ਤਾਂ ਉਹ ਵੈਸੇ ਵੀ ਨਹੀਂ ਰੱਖਣੀ।
ਸਵਰਨੇ, ਹਿਸਾਬ ਮੈਂ ਤੇਰਾ ਵੀ ਲਾ ਲਿਆ ਆ। ਤੂੰ ਦੋ ਧੀਆਂ ਦਾ ਪਿਓ ਹੋ ਕੇ ਹਜੇ ਵੀ ਮਾਂ ਦੇ ਮਗਰ ਹੀ ਲੱਗਦਾ। ਸੁਣੋ ਜੀ, ਹਜੇ ਇਹ ਵੱਡਾ ਨਹੀਂ ਹੋਇਆ, ਛੋਟਾ ਜਵਾਕ ਹੀ ਆ ਇਹ।
ਮੰਮੀ, ਮੈਨੂੰ ਲੱਗਦਾ ਚਾਚੀ ਇੱਥੇ ਨਾ ਕਿਰਨ ਨੂੰ ਵਸਾਉਣ ਨਹੀਂ ਆਈ, 3 ਸਾਲਾਂ ਦੀ ਭੜਾਸ ਕੱਢਣ ਆਈ ਆ। ਹਿਸਾਬ ਤਾਂ ਦੇਖੋ ਕਿੱਦਾਂ ਲਾਉਂਦੇ ਪਏ ਨੇ, ਜਿਵੇਂ ਕੈਲਕੂਲੇਟਰ ਲਾਗੇ ਰੱਖਿਆ ਹੁੰਦਾ ਹੈ।
ਤੂੰ ਚੁੱਪ ਕਰ ਜਾ, ਜਦੋਂ ਵੱਡੇ ਗੱਲ ਕਰਦੇ ਪਏ ਆ, ਤੂੰ ਕਿਉਂ ਬੋਲਦੀ ਵਿੱਚ ਪਈ?
ਪੁੱਤ, ਹਿਸਾਬ ਤੇਰਾ ਵੀ ਲਾ ਲਿਆ ਮੈਂ। ਜਿਹੜੀ ਰੱਖਣੀ ਆ ਉਹਨੂੰ ਰੱਖਦੇ ਨਹੀਂ ਪਏ, ਤੇ ਜਿਹੜੀ ਕੱਢਣੀ ਆ ਉਹਨੂੰ ਬਾਹਰ ਕੱਢਦੇ ਨਹੀਂ ਪਏ।
ਲੋ ਚਾਚੀ ਜੀ, ਤੁਸੀਂ ਮੰਮੀ ਦਾ ਵੀ ਹਿਸਾਬ ਲਾਤਾ, ਵੀਰੇ ਦਾ ਵੀ ਲਾਤਾ ਤੇ ਮੇਰੇ ਵਾਲੇ ਦਾ ਵੀ ਲਾਤਾ। ਹੁਣ ਤੁਸੀਂ ਮੇਰਾ ਹਿਸਾਬ ਲਗਾ ਲਓ, ਕਿਤੇ ਰਹਿ ਨਾ ਜਾਵੇ।
ਆ ਰੱਖ ਲੈ, ਰੱਖ ਲੈ ਸਾਂਭ ਕੇ ਉੱਥੇ, ਤੇਰਾ ਹਿਸਾਬ ਨਹੀਂ ਲੱਗਣਾ ਨਾ ਤੂੰ ਤਿੰਨਾਂ 'ਚ ਨਾ 13 'ਚ।
ਸਵਰਨੇ, ਤੂੰ ਹੁਣ ਕੁਝ ਬੋਲੂਗਾ ਕਿ ਮੈਂ ਆਪਣੇ ਹਿਸਾਬ ਨਾਲ ਇਹਨਾਂ ਨਾਲ ਗੱਲ ਕਰਾਂ ਹੁਣ?
ਮਾਤਾ, ਜਦੋਂ ਮੈਂ ਵਿਆਹ ਕਰਵਾਇਆ ਸੀ ਉਦੋਂ ਤੇਰੇ ਖਿਲਾਫ ਚਲਾ ਗਿਆ ਸੀ, ਪਰ ਹੁਣ ਤੇਰੀ ਮਰਜ਼ੀ ਹੈ, ਤੂੰ ਜਿੱਦਾਂ ਮਰਜ਼ੀ ਹਿਸਾਬ ਕਰ ਲੈ।
ਚਲੋ ਹੋ ਗਿਆ ਫਿਰ ਤੁਹਾਡੇ ਨਾਲ ਹਿਸਾਬ ਕਿਤਾਬ। ਨਾ ਅਸੀਂ ਰੱਖਣੀ ਕਿਰਨ ਤੇ ਨਾ ਅਸੀਂ ਰੱਖਣੀ ਤੁਹਾਡੇ ਨਾਲ ਰਿਸ਼ਤੇਦਾਰੀ। ਸਤਿ ਸ੍ਰੀ ਅਕਾਲ।
ਚਲੋ ਦੀਦੀ, ਸਤਿ ਸ੍ਰੀ ਅਕਾਲ ਠੀਕ ਆ, ਤੁਸੀਂ ਨਹੀਂ ਬੁਲਾਣਾ ਤੇ ਨਾ ਬੁਲਾਓ, ਪਰ ਵਿਚਾਰੀ ਕਿਰਨ ਦਾ ਤਾਂ ਕੁਝ ਸੋਚੋ, ਉਹ ਵਿਚਾਰੀ ਧੀਆਂ ਲੈ ਕੇ ਕਿੱਥੇ ਜਾਊਗੀ?
ਜੇ ਤੁਹਾਨੂੰ ਮੇਰੀ ਨੂੰਹ ਦਾ ਇੰਨਾ ਹੇਜ ਮਾਰਦਾ ਤਾਂ ਤੁਸੀਂ ਰੱਖ ਲਓ ਮੇਰੀ ਨੂੰਹ, ਸਾਂਭ ਲਓ ਉਹਦੀਆਂ ਧੀਆਂ।
ਚੱਲ ਅੰਜੂ, ਚੱਲ ਚੱਲੀਏ। ਜਿਹੜੇ ਕਰਮ ਇਹ ਕਰਦੇ ਪਏ ਆ ਨਾ, ਇਹਨਾਂ ਦਾ ਕੋਈ ਹੱਲ ਨਹੀਂ ਹੈ। ਇਹਨਾਂ ਦੀ ਸਜ਼ਾ ਤਾਂ ਰੱਬ ਹੀ ਦਊਗਾ।
ਚਲੋ ਜੋ ਰੱਬ ਸਜ਼ਾ ਦਊਗਾ ਨਾ, ਸਾਨੂੰ ਮਨਜ਼ੂਰ ਹੈ। ਹੁਣ ਤੁਸੀਂ ਐਵੇਂ ਦੱਸੋ ਵੀ ਤੁਸੀਂ ਉੱਠ ਕੇ ਜਾਂਦੇ ਹੋ ਕਿ ਅਸੀਂ ਉੱਠ ਕੇ ਨਾਲ ਦੇ ਕਮਰੇ ਚੱਲ ਜਾਈਏ?
ਪੁੱਤ ਵੇਲਾ ਹੈਗਾ, ਥੋੜਾ ਸੰਭਲ ਜਾ, ਅਕਲ ਨੂੰ ਹੱਥ ਮਾਰੀਦਾ।
ਬਾਈ, ਚਾਚੀ ਸਹੀ ਕਹਿ ਕੇ ਗਈ ਆ, ਮਾੜਾ ਜਿਹਾ ਅਕਲ ਨੂੰ ਹੱਥ ਮਾਰ, ਐ ਘਰੋਂ ਕੱਢਣ ਨਾਲ ਰਿਸ਼ਤੇ ਨਹੀਂ ਖਤਮ ਹੁੰਦੇ।
ਤੂੰ ਛੋਟਾ ਨਾ ਤਾਂ ਛੋਟਾ ਰਹਿ, ਮੈਨੂੰ ਮੱਤਾ ਨਾ ਦੇ।
ਜਾਓ ਜੀ, ਤੁਹਾਡਾ ਦੁਕਾਨ ਦਾ ਟਾਈਮ ਹੋ ਗਿਆ। ਨਾਲੇ ਇੱਕ ਗੱਲ ਯਾਦ ਰੱਖਿਓ, ਕਿਰਨ ਪਿੱਛੇ ਲੱਗ ਕੇ ਨਾ ਜਾਂ ਤੇ ਤੁਹਾਡਾ ਭਰਾ ਭਰਾ ਦਾ ਕਲੇਸ਼ ਹੋ ਜਾਣਾ ਤੇ ਜਾਂ ਤੁਹਾਡਾ ਮੇਰਾ ਹੋ ਜਾਣਾ।
ਚੱਲ ਠੀਕ ਆ ਫਿਰ, ਅੱਜ ਤੋਂ ਬਾਅਦ ਕਿਸੇ ਵੀ ਮੁੱਦੇ ਤੇ ਮੈਂ ਨਹੀਂ ਗੱਲ ਕਰਦਾ ਹੈਗਾ। ਮਾਤਾ, ਅੱਜ ਤੋਂ ਬਾਅਦ ਮੁੰਡੇ ਦੇ ਲਾਗੇ ਨਹੀਂ ਲੱਗਣਾ ਤੁਸੀਂ। ਲਵਪ੍ਰੀਤ, ਮੁੰਡਾ ਮੰਮੀ ਕੋਲ ਨਹੀਂ ਦਿਖਣਾ ਚਾਹੀਦਾ। ਜੇ ਦਿਖ ਗਿਆ, ਚੁਕਾ ਕੇ ਨਾ ਮੈਂ ਬੋਰੀ ਬਿਸਤਰਾ ਬਾਹਰ ਮਾਰਨਾ ਤੇ ਮੁੰਡਾ ਮੈਂ ਤੈਨੂੰ ਨਹੀਂ ਦੇਣਾ।